ਹਰੀ ਜਸ ਕਰਦੀਆਂ ਹੋਈਆਂ ਸੰਗਤਾਂ ਗੁਰੂ ਚਰਨਾਂ ਵਿੱਚ ਪਹੁੰਚੇ ਹੋ। ਸਤਿਗੁਰੂ ਜੀ ਦੇ ਅਵਤਾਰ ਪੋਹ ਸੁਦੀ ਸਤਮੀ ਸਤਾਰਾਂ ਸੌ ਤੇਈ ਬਿਕਰਮੀ ਸ੍ਰੀ ਪਟਨਾ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਗ੍ਰਹਿ ਵਿਖੇ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਹੋਇਆ। ਪਟਨੇ ਸ਼ਹਿਰ ਦੀਆਂ ਗਲੀਆਂ ਅੱਜ ਵੀ ਪ੍ਰੀਤਮ ਦੇ ਕੌਤਕ ਦੀ ਗਵਾਹੀ ਦੇ ਰਹੀਆਂ ਨੇ। ਸੱਯਦ ਭੀਖਮ ਸ਼ਾਹ ਦੂਰੋਂ ਚੱਲ ਕੇ ਇਸ ਇਲਾਹੀ ਜੋਤ ਦੇ ਦਰਸ਼ਨਾਂ ਲਈ ਆਇਆ। ਸਜਦਾ ਕੀਤਾ ਤੇ ਮਠਿਆਈਆਂ ਦੇ ਕਹਿੰਦੇ ਦੋ ਕੁੱਜੇ ਲੈ ਕੇ ਆਇਆ। ਬਾਲਾ ਪ੍ਰੀਤਮ ਨੇ ਕੋਮਲ ਜਿਹੇ ਦੋਹਾਂ ਹੱਥਾਂ ਦੇ ਨਾਲ ਉਹਨਾਂ ਨੂੰ ਛੋਹ ਕੇ ਇਸ਼ਾਰਾ ਕੀਤਾ, ਉਹ ਹਿੰਦੂ ਮੁਸਲਮਾਨ ਦੇ ਸਾਂਝੇ ਹੋਣਗੇ। ਕਹਿੰਦੇ ਨੇ ਇੱਕ ਵਾਰੀ ਪੰਡਤ ਸ਼ਿਵਦੱਤ ਦੀ ਬੜੀ ਸ਼ਰਧਾ ਸੀ ਕਿ ਉਹ ਗੰਗਾ ਦੇ ਘਾਟ ਤੇ ਇਸ਼ਨਾਨ ਕਰਨ ਦੇ ਪਿੱਛੋਂ ਸਮਾਧੀ ਲਾ ਕੇ ਬੈਠਿਆ ਕਰਦਾ ਹੈ ਤੇ ਉਹਨਾਂ ਨੂੰ ਵੇਖ ਕੇ ਪ੍ਰਸੰਨ ਹੋਇਆ ਕਰਦਾ ਸੀ। ਸਾਧ ਸੰਗਤ ਜੀ, ਇੱਕ ਦਿਨ ਉਹਨੇ ਆਪਣੇ ਹਿਰਦੇ ਵਿੱਚ ਲਾਲਸਾ ਪੈਦਾ ਕੀਤੀ ਕਿ ਚੰਗਾ ਹੋਵੇ ਜੇ ਬਾਲਾ ਪ੍ਰੀਤਮ ਮੈਨੂੰ ਕ੍ਰਿਸ਼ਨ ਜੀ ਦੇ ਰੂਪ ਵਿੱਚ ਦਰਸ਼ਨ ਦੇਣ। ਕਹਿੰਦੇ ਨੇ ਖਿਆਲ ਅਜੇ ਵੀ ਦਿਲ ਵਿੱਚ ਬਣਿਆ ਹੀ ਸੀ ਤੇ ਕਿਸੇ ਕੋਮਲ ਜਿਹੇ ਹੱਥਾਂ ਨੇ ਪਿੱਛੋਂ ਦੀ ਆ ਕੇ ਉਹਨਾਂ ਦੀਆਂ ਅੱਖੀਆਂ ਦੇ ਉੱਪਰ ਆਪਣੇ ਹੱਥ ਰੱਖ ਦਿੱਤੇ ਤੇ ਪੰਡਤ ਸ਼ਿਵਦੱਤ ਜੀ ਦੀ ਸਮਾਧੀ ਖੁੱਲੀ ਤੇ ਬਾਲਾ ਪ੍ਰੀਤਮ ਕ੍ਰਿਸ਼ਨ ਰੂਪ ਵਿੱਚ ਦਰਸ਼ਨ ਦੇ ਰਹੇ ਨੇ। ਸਾਹਮਣੇ ਪ੍ਰਤੱਖ ਦਰਸ਼ਨ ਕਰਕੇ ਉਹ ਖੁਸ਼ੀ ਨਾਲ ਖਿੜ ਉੱਠਿਆ ਤੇ ਹਮੇਸ਼ਾ ਗੁਰੂ ਜੀ ਦਾ ਪੱਕਾ ਸ਼ਰਧਾਲੂ ਬਣ ਗਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਅਨੇਕਾਂ ਕੌਤਕ ਵਿਖਾਏ ਸ੍ਰੀ ਅਨੰਦਪੁਰ ਸਾਹਿਬ ਵਿੱਚ ਅਤੇ ਪਹਿਲੀ ਕੁਰਬਾਨੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ। ਜਦੋਂ ਪੂਰਬੀ ਭਾਰਤ ਦੇ ਦੌਰੇ ਤੋਂ ਵਾਪਸ ਆਏ ਤਾਂ ਉਹਨਾਂ ਨੇ ਪਟਨੇ ਤੋਂ ਪਰਿਵਾਰ ਨੂੰ ਬੁਲਾਇਆ। ਜਦੋਂ ਬਾਲਾ ਪ੍ਰੀਤਮ ਜੀ ਦੇ ਅਨੰਦਪੁਰ ਜਾਣ ਦੀ ਤਿਆਰੀ ਦੀ ਖਬਰ ਨਿਕਲੀ ਹੈ ਨਾ, ਸ਼ਹਿਰ ਵਿੱਚ ਪਤਾ ਲੱਗਾ ਕਿ ਬਾਲਾ ਪ੍ਰੀਤਮ ਸ੍ਰੀ ਅਨੰਦਪੁਰ ਸਾਹਿਬ ਪਟਨੇ ਨੂੰ ਛੱਡ ਕੇ ਉਦਾ ਜਾ ਰਹੇ ਨੇ ਤੇ ਸਾਰਾ ਪਟਨਾ ਜਿਹੜਾ ਸੀ ਬੜਾ ਉਦਾਸ ਹੋਇਆ। ਪਟਨਾ ਸਾਹਿਬ ਦੇ ਚਲੇ ਤੋਂ ਚੱਲੇ ਸਤਿਗੁਰੂ ਬਾਲਾ ਪ੍ਰੀਤਮ ਜੀ ਤੇ ਨਾਲ ਪਰਿਵਾਰ, ਤੇ ਲਗਾਤਾਰ ਇੱਕ ਸਾਲ ਤੱਕ ਸੰਗਤਾਂ ਨੂੰ ਤਾਰਦੇ ਹੋਏ ਕਹਿੰਦੇ ਨੇ ਮਾਘ ਮਹੀਨੇ ਵਿੱਚ ਅਨੰਦਪੁਰ ਸਾਹਿਬ ਪਹੁੰਚੇ ਨੇ। ਉਹਨਾਂ ਦਾ ਨਗਰ ਨਿਵਾਸੀਆਂ ਨੇ ਬੜੇ ਚਾਵਾਂ ਦੇ ਨਾਲ ਸਵਾਗਤ ਕੀਤਾ ਹੈ। ਕੁਰਬਾਨੀ ਇਹਨਾਂ ਦੇ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਦਿੱਤੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਹ ਪਹਿਲੀ ਕੁਰਬਾਨੀ ਸੀ। ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਇਹ ਕਾਰਜ ਪਹਿਲਾਂ ਆਰੰਭਿਆ। ਸੋ ਸਾਧ।